ਜਿਹੜੀ ਸਰਕਾਰ ਹੈ, ਜਿਹੜੀ ਉਹਨਾਂ ਦੀ ਮਦਦ ਕਰਦੀ ਹੈ ਜਾਂ ਭੱਜਣ 'ਚ ਜਾਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੀ, ਬੜੀ ਮਾੜੀ ਗੱਲ ਹੈ।
ਗੱਜਣ ਮਾਜਰਾ ਸਾਹਿਬ ਦੇ ਜਾਣ ਤੋਂ ਬਾਅਦ, ਕਿਉਂਕਿ ਪਹਿਲਾਂ ਐਜੂਕੇਸ਼ਨ ਦੇ ਤੌਰ ਤੇ ਮਿਲਦੇ ਰਹੇ ਹਾਂ, ਹੁਣ ਦੂਹਰੀ ਜ਼ਿੰਮੇਵਾਰੀ।
ਇੱਕ ਲੋਟੂ ਸਰਕਾਰ ਦਾ ਜਿਹੜਾ ਤਖਤਾ ਉਹ ਪਲਟ ਕਰ ਸਕੀਏ।
ਪਾਰਟੀ ਸਰਕਾਰ ਬਣਾਉਂਦੀ ਹੈ ਜਾਂ ਚੋਣ ਲੜਦੀ ਹੈ, ਚੋਣਾਂ ਤੋਂ ਪਹਿਲਾਂ ਉਹ ਚੋਣ ਵਾਅਦੇ ਕਰਦੀ ਹੈ।
ਔਰ ਉਹ ਗੱਲ ਸ਼ੁਰੂ ਹੋ ਚੁੱਕੀ ਹੈ। ਸਿਰਫ ਦੋ ਸਾਲਾਂ ਦੇ ਵਿੱਚ ਵਿੱਚ ਜਿਹੜੇ ਬੱਚੇ ਬਾਹਰ ਗਏ ਸੀ, ਉਹ ਵਾਪਸ ਆਉਣ ਲੱਗੇ ਨੇ, ਕਿਉਂਕਿ ਆਪਣੀ ਸਰਕਾਰ ਨੇ ਮੈਡੀਕਲ ਸਹੂਲਤਾਂ ਫ੍ਰੀ ਕੀਤੀਆਂ ਨੇ। ਉੱਥੇ ਆਮ ਆਦਮੀ ਪਾਰਟੀ ਨੇ ਮੁਹੱਲਾ ਕਲੀਨਿਕ ਵੀ ਖੋਲ੍ਹੇ ਨੇ, ਜਿਨ੍ਹਾਂ ਦੇ ਵਿੱਚ ਬਿਆਲੀ ਕਿਸਮ ਦੇ ਟੈਸਟ ਬਿਲਕੁਲ ਫ੍ਰੀ ਹੁੰਦੇ ਨੇ। ਜਿਹੜੇ ਇਲਾਜ ਤੇ ਕਰੋੜਾਂ ਰੁਪਇਆ ਲੱਗਦਾ ਹੈ, ਉਹ ਵੀ ਆਪਣੀ ਸਰਕਾਰ ਕਰਦੀ ਹੈ। ਨਵੀਂ ਪੁਲਿਸ ਭਰਤੀ ਕਰੀ ਹੈ, ਕੀਮਤੀ ਜਾਨਾਂ ਬਚਾਉਣ ਵਾਸਤੇ ਸੜਕ ਸੁਰੱਖਿਆ ਫੋਰਸ ਬਣਾਈ ਹੈ।
ਚਾਹੇ ਬਿਜਲੀ ਦੀ ਗੱਲ ਕਰ ਲਓ, ਚਾਹੇ ਸਕੂਲ ਦੀ ਗੱਲ ਕਰ ਲਓ, ਚਾਹੇ ਹੈਲਥ ਸਿਸਟਮ, ਚਾਹੇ ਜੌਬ ਦੀ ਨੌਕਰੀਆਂ ਦੀ ਗੱਲ ਕਰ ਲਓ, ਕਹਿਣ ਦਾ ਮਤਲਬ ਇਹ ਗਵਰਨਮੈਂਟ ਅੱਜ ਸਹੀ ਮਾਇਨਿਆਂ 'ਚ ਪੰਜਾਬ 'ਚ ਕੰਮ ਕਰ ਰਹੀ ਹੈ। ਜੇ ਪਾਣੀਆਂ ਦੀ ਗੱਲ ਕਰੀਏ, ਪਹਿਲਾਂ ਕਿਸਾਨਾਂ ਨੂੰ ਮੋਟਰ ਮੋਟਰ ਦੀ ਡਿਮਾਂਡ ਕਰਦੇ ਵੀ ਸਾਨੂੰ ਕਨੈਕਸ਼ਨ ਦਿੱਤਾ ਜਾਵੇ, ਤੇ ਕਈ ਕਹਿੰਦੇ ਸੀ ਸਾਨੂੰ ਲਾਈਟ ਨਹੀਂ ਆਉਂਦੀ। ਅੱਜ ਪ੍ਰਮਾਤਮਾ ਦੀ ਕਿਰਪਾ ਹੈ, ਸਰਕਾਰ ਅੱਜ ਆਪਣੇ ਕਿਸਾਨਾਂ ਨੂੰ ਬਿਜਲੀ ਤੇ ਪਾਣੀ ਦੇ ਰਹੀ ਹੈ। ਪਹਿਲਾਂ ਤੁਸੀਂ ਦੇਖਿਆ, ਜਦੋਂ ਕਿਸਾਨ ਨੇ ਖੇਤਾਂ 'ਚ ਜਾਣਾ ਤੇ ਉੱਥੇ ਕਦੇ ਲਾਈਟ ਨਹੀਂ ਆਉਣੀ, ਕਦੇ ਬਿਜਲੀ ਨਹੀਂ ਆਉਣੀ, ਸਾਡੇ ਕਿਸਾਨ ਹਮੇਸ਼ਾ ਤੰਗ ਰਹਿੰਦੇ ਸੀ। ਪਰ ਦੋ ਸਾਲ ਤੋਂ ਅੱਜ ਜੋ ਬਿਜਲੀ ਆਈ ਹੈ, ਸਾਡੇ ਜਿਹੜੇ ਕਿਸਾਨ ਹੈ ਉਹ ਪੂਰੇ ਖੁਸ਼ ਹੋਏ। ਚਾਹੇ ਜ਼ੀਰੋ ਬਿੱਲ ਦੀ ਗੱਲ ਕਰ ਲਓ, ਅੱਸੀ ਤੇ ਪਚਾਸੀ ਪਰਸੈਂਟ ਲੋਕ ਜਿਹੜੇ ਸਾਰੇ ਸਾਡੇ ਕਿਸਾਨ ਵੀ ਨੇ, ਸਾਡੇ ਹਿੰਦੂ ਭਰਾ ਵੀ ਨੇ, ਚਾਹੇ ਬੀਸੀ ਨੇ, ਚਾਹੇ ਐਸਸੀ ਭਰਾ ਨੇ, ਅੱਜ ਉਹਨਾਂ ਦਾ ਬਿੱਲ ਜ਼ੀਰੋ ਆ ਰਿਹਾ। ਇੱਕ ਬੇਨਤੀ ਕਰਦਾ, ਸਾਡੇ ਮੈਂਬਰ ਪਾਰਲੀਮੈਂਟ ਪਹਿਲਾਂ ਪੰਜ ਸਾਲ ਆਪਾਂ ਪਹਿਲਾਂ ਜਿਤਾਏ ਸੀ, ਤੇ ਉਹ ਪੰਜ ਸਾਲ ਦੇ ਵਿੱਚ ਕਿਸੇ ਪਿੰਡ 'ਚ ਨਹੀਂ ਗਏ, ਜੋ ਉਹਨੇ ਕੰਮ ਕਰਨੇ ਦੇ ਕੰਮ ਕੀਤੇ ਨਹੀਂ ਗਏ। ਤੇ ਮੈਂ ਇਹੀ ਭਰੋਸਾ ਦਵਾਂਗਾ, ਕਿਉਂਕਿ ਤੇਰਾਂ ਸੌ ਅੱਸੀ ਦੇ ਕਰੀਬ ਆਪਣੇ ਪਿੰਡ ਪੈਂਦੇ ਨੇ, ਬੋਰਡ ਪੈਂਦੇ ਆ ਤੇ ਪਿੰਡ ਪੈਂਦੇ ਆ। ਪਰਮਾਤਮਾ ਸੁੱਖ ਰੱਖੇ, ਮੈਂ ਜਿੱਤਾਂਗਾ ਤੇ ਹਰ ਪਿੰਡ ਜਾ ਕੇ ਧੰਨਵਾਦ ਕਰਾਂਗਾ। ਤੇਰਾਂ ਸੌ ਅੱਸੀ ਦੇ ਅੱਸੀ ਪਿੰਡ ਜਿਹਨੇ ਬੋਰਡ ਉੱਥੇ ਜਾਵਾਂਗਾ। ਤੇ ਸਾਡੀ ਗੱਜਣ ਮਾਜਰਾ ਸਾਹਿਬ ਦੀ ਟੀਮ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਵੇਰ ਦੀ ਅੱਜ ਸੱਤ ਪਿੰਡਾਂ 'ਚ ਅਸੀਂ ਜਾ ਕੇ ਆਏ ਹਾਂ। ਦੋ ਜਗ੍ਹਾ ਅਸੀਂ ਅਫਸੋਸ ਵੀ ਕੀਤਾ ਤੇ ਹਰ ਪਿੰਡ 'ਚ ਅੱਜ ਬਹੁਤ ਲੋਕ ਇਕੱਠੇ ਹੋਏ ਨੇ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਅੱਜ ਲੋਕ ਸਹੀ ਮਾਇਨਿਆਂ 'ਚ ਭਗਵੰਤ ਮਾਨ ਜੀ ਦੇ ਕੀਤੇ ਹੋਏ ਕੰਮ, ਜਿਨ੍ਹਾਂ ਕਿਸਾਨਾਂ ਨੂੰ ਪਾਣੀ ਨਹੀਂ ਸੀ ਮਿਲਦਾ ਅੱਜ ਉਹਨਾਂ ਨੂੰ ਪਾਣੀ ਮਿਲ ਰਿਹਾ, ਜਿਹੜੇ ਕਿਸਾਨਾਂ ਨੂੰ ਪੂਰੀ ਬਿਜਲੀ ਨਹੀਂ ਸੀ ਮਿਲਦੀ ਅੱਜ ਬਿਜਲੀ ਮਿਲ ਰਹੀ ਹੈ, ਜਿਹੜੇ ਬੱਚਿਆਂ ਨੂੰ ਐਜੂਕੇਸ਼ਨ ਪ੍ਰੋਪਰ ਨਹੀਂ ਸੀ ਮਿਲ ਰਹੀ ਅੱਜ ਐਜੂਕੇਸ਼ਨ ਸਾਡੀ ਆਮ ਆਦਮੀ ਪਾਰਟੀ ਦਾ ਬਹੁਤ ਸੁਧਾਰ ਕੀਤਾ। ਜਿਹੜੇ ਮੁਹੱਲਾ ਕਲੀਨਿਕ ਬਣੇ ਨੇ ਤੇ ਉਹਨਾਂ ਦਾ ਬਹੁਤ ਵੱਡਾ ਰਿਸਪੌਂਸ ਹੈ ਕਿ ਉੱਥੇ ਘੱਟੋ ਘੱਟ ਅੱਸੀ ਤੇ ਪਚਾਸੀ ਸਾਡੀ ਮੈਡੀਸਨ ਮਿਲਦੀਆਂ ਨੇ। ਜਿਹੜੀ ਗੌਰਮੈਂਟ ਨੇ ਤਰਤਾਲੀ ਹਜ਼ਾਰ ਦੇ ਕਰੀਬ ਜਿਹੜੀ ਜੌਬ ਦਿੱਤੀ ਹੈ, ਉਹ ਬਹੁਤ ਵੱਡਾ ਉਪਰਾਲਾ ਇਹ ਸਰਕਾਰ ਨੇ ਕੀਤਾ। ਸਾਡੇ ਹਰ ਪਿੰਡ 'ਚ ਸਾਡੇ ਫੌਜੀ ਭਰਾ ਨੇ ਤੇ ਉਹ ਇਸ ਗੱਲ ਤੋਂ ਖੁਸ਼ ਨੇ ਜਿਵੇਂ ਸਾਡੇ ਫੌਜ ਪਹਿਲਾਂ ਜਿਹੜੇ ਫੌਜ ਲੋਕੀ ਚਾਹੇ ਕਾਰਗਿਲ, ਚਾਹੇ ਜੰਮੂ ਕਸ਼ਮੀਰ, ਜਾਂ ਵੱਖ-ਵੱਖ ਬਾਰਡਰਾਂ 'ਤੇ ਸ਼ਹੀਦ ਹੋ ਜਾਂਦੇ ਸੀ, ਉਹਨੂੰ ਜਿਹੜੀ ਸਾਡੀ ਸਰਕਾਰ ਹੈ ਉਹਨੂੰ ਕਰੋੜ ਰੁਪਏ ਦੇ ਰਹੀ ਉਹਦੇ ਪਰਿਵਾਰ ਨੂੰ, ਤਾਂ ਕਿ ਮੌਤ ਤੋਂ ਬਾਅਦ ਉਹਨਾਂ ਦਾ ਪਰਿਵਾਰ ਚੰਗੀ ਤਰ੍ਹਾਂ ਆਪਦਾ ਘਰ ਚਲਾ ਸਕੇ। ਇਹ ਬਹੁਤ ਵੱਡਾ ਉਪਰਾਲਾ। ਤੇ ਬਾਕੀ ਮੈਂ ਸਮੂਹ ਸਾਡੇ ਜਿੰਨੇ ਵੀ ਲੀਡਰਸ਼ਿਪ ਸਾਡੀ ਅੱਜ ਆਈ ਹੈ ਤੇ ਉਹਨਾਂ ਦਾ ਧੰਨਵਾਦ ਕਰਨਾ ਜਿਹੜੇ ਅੱਜ ਕੰਪੇਨ ਕਰ ਰਹੇ ਸਾਡੇ ਨਾਲ।
ਜੀਪੀ ਸਾਹਿਬ, ਤੁਸੀਂ ਦੇਖਿਆ ਕਿ ਪਹਿਲਾਂ ਈਡੀ ਨੇ ਜਿਹੜੀ ਹਲਕਾ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਜਿਹੜੇ ਅਮਰਗੜ੍ਹ ਤੋਂ ਵਿਧਾਇਕ ਨੇ, ਤੇ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਜੀ ਜਿਹੜੇ ਪਾਰਟੀ ਸੁਪਰੀਮੋ ਨੇ, ਉਹਨਾਂ ਦੇ ਖਿਲਾਫ ਈਡੀ ਨੇ ਇੱਕ ਵਿਸ਼ੇਸ਼ ਕਿਸਮ ਦਾ ਜਾਲ ਬੁਣ ਕੇ ਹੁਣ ਉਹਨਾਂ ਦੋਨਾਂ ਨੂੰ ਹੀ ਜੇਲ੍ਹ 'ਚ ਰੱਖਿਆ ਹੋਇਆ ਹੈ। ਤੁਸੀਂ ਇਸ ਨਾਲ ਕੀ ਸਮਝਦੇ ਹੋ ਕਿ ਇਸ ਦੇ ਨਾਲ ਜਿਹੜੀ ਆਪ ਦੀ ਲੜਾਈ ਆ ਉਹ ਕਮਜ਼ੋਰ ਪਊਗੀ ਜਾਂ ਉਸ ਨੂੰ ਬਲ ਮਿਲੂਗਾ?
ਨਹੀਂ, ਮੈਂ ਦੱਸਦਾ ਜੀ ਕਿ ਕਿ ਅੱਜ ਮੋਦੀ ਦਸ ਸਾਲ ਹੋ ਗਏ ਰਾਜ ਕਰਦਿਆਂ, ਹਰ ਵਰਗ ਮੋਦੀ ਤੋਂ ਔਖਾ ਹੈ। ਉਹ ਚਾਹੇ ਕਾਸਟ ਨੂੰ ਤੇ ਵੋਟਾਂ ਲੈਣਾ ਚਾਹੁੰਦੇ ਆ, ਪਰ ਅੱਜ ਜੋ ਪੂਰਾ ਮਾਹੌਲ, ਜਿਵੇਂ ਕੇਜਰੀਵਾਲ ਸਾਹਿਬ ਨੂੰ ਅੰਦਰ ਕੀਤਾ ਜਾਂ ਗੱਜਣ ਮਾਜਰਾ ਸਾਹਿਬ ਨੂੰ ਜਾਂ ਹੋਰ ਲੀਡਰ, ਚਾਹੇ ਕੋਈ ਬਿਹਾਰ ਦਾ, ਚਾਹੇ ਯੂਪੀ ਦਾ, ਚਾਹੇ ਵੈਸਟ ਬੰਗਾਲ ਦਾ, ਅੱਜ ਸਾਰਿਆਂ ਨੂੰ ਡਰਾ ਕੇ ਉਹ ਆਪਣੇ ਨਾਲ ਲਾਉਣਾ ਚਾਹੁੰਦਾ। ਪਰ ਜਿਵੇਂ ਕੇਜਰੀਵਾਲ ਸਾਹਿਬ ਨਾ ਉਹ ਤੋਂ ਡਰੇ ਆ, ਨਾ ਘਬਰਾਏ ਆ, ਉਹਨਾਂ ਐਕਸਾਈਜ਼ ਪਾਲਿਸੀ ਬਣਾ ਕੇ ਝੂਠੀ ਉਹਨਾਂ ਨੂੰ ਅੰਦਰ ਕੀਤਾ ਗਿਆ। ਇਹ ਬੜੀ ਮਾੜੀ ਗੱਲ ਹੈ। ਸਗੋਂ ਕੇਜਰੀਵਾਲ ਸਾਹਿਬ ਤੋਂ ਜਦੋਂ ਜੇਲ੍ਹ 'ਚ ਗਏ ਨੇ, ਲੱਖਾਂ ਦੀ ਤਾਦਾਦ 'ਚ ਲੋਕ, ਐਤਕੀ ਪਹਿਲੀ ਵਾਰ ਹੋਇਆ ਰਾਮਲੀਲਾ ਗਰਾਊਂਡ 'ਚ ਇੰਨੀ ਦੁਨੀਆ ਕਦੇ ਵੀ ਨਹੀਂ ਗਈ ਜਿੰਨੀ ਉੱਥੇ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਉਹਦੇ ਵਿਰੋਧ 'ਚ ਮੋਦੀ ਤੇ। ਅੱਜ ਸਾਨੂੰ ਪੂਰੀ ਜਿਵੇਂ ਆਸ ਵੀ ਹੈ, ਜਿਵੇਂ ਅੱਜ ਮੋਦੀ ਨੂੰ ਕੋਈ ਲਾਈਕ ਨਹੀਂ ਕਰ ਰਿਹਾ, ਤੇ ਸਾਨੂੰ ਉਮੀਦ ਹੈ ਪੂਰੀ ਵੀ ਜਿਹਨੇ ਅਸੀਂ ਵੱਖ-ਵੱਖ ਪਾਰਟੀ ਅਸੀਂ ਇਕੱਠੀਆਂ ਹੋ ਕੇ ਚੋਣ ਲੜ ਰਹੀਆਂ, ਸਾਨੂੰ ਪੂਰੀ ਆਸ ਹੈ ਵੀ ਜਿਹੜਾ ਮੋਦੀ ਦਾ ਸੁਪਨਾ ਸੀ ਚਾਰ ਸੌ ਦਾ, ਅੱਜ ਉਹਨੂੰ ਡੇਢ ਸੌ ਸੀਟ ਵੀ ਨਹੀਂ ਆ ਰਹੀ ਤੇ ਸਾਨੂੰ ਜਿਹੜੀ ਸੀਟਾਂ ਨੇ ਉਹ ਸਾਢੇ ਤਿੰਨ ਸੌ ਦੇ ਉੱਪਰ ਆਊਗੀ। ਅਸੀਂ ਵਧੀਆ ਸਰਕਾਰ ਬਣਾਵਾਂਗੇ ਸੈਂਟਰ।
ਇੱਕ ਪਾਸੇ ਜੀਪੀ ਸਾਹਿਬ ਗੱਲ ਕਹੀ ਜਾ ਰਹੀ ਹੈ ਵੀ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਨਾਲ ਹੀ ਚਾਰ ਸੌ ਪਾਰ ਦਾ ਨਾਅਰਾ ਮਾਰਿਆ ਜਾ ਰਿਹਾ। ਉੱਥੇ ਹੀ ਪਿਛਲੇ ਦਿਨੀ ਕਾਫੀ ਮਸਲਾ ਹਾਈਲਾਈਟ ਹੋਇਆ ਕਿ ਭਾਜਪਾ ਦੀ ਸਹਿਯੋਗੀ ਪਾਰਟੀ ਹੈ, ਉਹਦਾ ਸੰਸਦ ਹੈ ਪ੍ਰਜਵਲ ਰੇਵੰਨਾ, ਉਹਦੇ ਤਿੰਨ ਹਜ਼ਾਰ ਦੇ ਕਰੀਬ ਜਿਹੜੇ ਸੈਕਸ ਵੀਡੀਓਜ਼ ਨੇ ਉਹ ਵਾਇਰਲ ਹੁੰਦੇ ਨੇ ਤੇ ਕਥਿਤ ਦੋਸ਼ੀ ਵੀ ਆ ਉਹ ਕਈ ਬਲਾਤਕਾਰਾਂ ਦਾ, ਜਿੱਤੇ ਐਫ ਆਈ ਆਰ ਦਰਜ ਕਰਨਾਟਕਾ ਸਰਕਾਰ ਵੱਲੋਂ ਕੀਤੀ ਗਈ ਹੈ ਤੇ ਉਹ ਅੱਜ ਕੱਲ੍ਹ ਫਰਾਰ ਦੱਸਿਆ ਜਾ ਰਿਹਾ, ਸ਼ਾਇਦ ਜਰਮਨੀ ਪਹੁੰਚਿਆ ਹੋਇਆ। ਤੇ ਅਜਿਹੇ ਵਿੱਚ ਰਾਮ ਰਾਜ ਦੀਆਂ ਗੱਲਾਂ ਤੇ ਔਰਤਾਂ ਹੀ ਜਿੱਥੇ ਸੁਰੱਖਿਅਤ ਨਹੀਂ, ਖਾਸ ਕਰ ਭਾਜਪਾ ਜਾਂ ਉਹਨਾਂ ਦੀਆਂ ਸਹਿਯੋਗੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਸੰਸਦ ਮੈਂਬਰਾਂ ਵੱਲੋਂ, ਇਸ ਬਾਰੇ ਤੁਸੀਂ ਕੀ ਆਖੋਗੇ?
ਐਕਚੁਅਲੀ ਇਹ ਜੋ ਵੀ ਇਹਨਾਂ ਨੇ ਕੀਤਾ, ਜਿਹੜੇ ਚੋਣ ਲੜਦੇ ਸੀਗੇ ਜਾਂ ਉਹ ਫਰੈਂਕਫਰਟ ਭੱਜ ਗਏ, ਇਹ ਬੜੀ ਮਾੜੀ ਗੱਲ ਹੈ। ਜਿਹੜੀ ਸਰਕਾਰ ਹੈ ਜਿਹੜੀ ਉਹਨਾਂ ਦੀ ਮਦਦ ਕਰਦੀ ਹੈ ਜਾਂ ਭੱਜਣ 'ਚ ਜਾਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੀ, ਬੜੀ ਮਾੜੀ ਗੱਲ ਹੈ। ਜਿਹੜੇ ਇੱਦਾਂ ਦੇ ਲੋਕ ਹੈ, ਉਹਨਾਂ ਜਿਹੜੀ ਉਹਦੀ ਬਣਦੀ ਸਜ਼ਾ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।